Times Now Punjab.
ਕੀ ਨਾਮ ਹੈ ਜੀ?
ਸ਼ੇਖ ਮੁਜਾਹਿਦ ਅਹਿਮਦ ਸ਼ਾਸਤਰੀ।
ਜੀ, ਕਿੰਨੀਆਂ ਕੰਟਰੀਆਂ ਤੋਂ ਲੋਕ ਇੱਥੇ ਪਹੁੰਚੇ ਔਰ ਖਾਸ ਕੀ ਰਹਿੰਦਾ ਇਸ ਜਲਸੇ ਦੇ ਵਿੱਚ, ਜਿਹੜਾ ਹਰ ਸਾਲ ਅਹਿਮਦੀਆ ਮੁਸਲਿਮ ਜਮਾਤ ਦੇ ਇੰਟਰਨੈਸ਼ਨਲ ਹੈੱਡਕੁਆਟਰ ਕਾਦੀਆਂ ਵਿਖੇ ਮਨਾਇਆ ਜਾ ਰਿਹਾ?
ਅਹਿਮਦੀਆ ਮੁਸਲਿਮ ਜਮਾਤ ਦੇ ਹੈੱਡਕੁਆਟਰ ਕਾਦੀਆਂ ਵਿਖੇ ਇਹ ਜਲਸਾ ਮਨਾਇਆ ਜਾਂਦਾ ਹੈ। ਇਸ ਦੇ ਬਾਨੀ ਹਜ਼ਰਤ ਮਿਰਜ਼ਾ ਗੁਲਾਮ ਅਹਿਮਦ ਸਾਹਿਬ ਕਾਦੀਆਨੀ ਨੇ ਇਹ ਜਲਸਾ ਰੱਖਿਆ ਸੀ। ਇਸ ਦੇ ਦੋ ਪ੍ਰਮੁੱਖ ਉਦੇਸ਼ ਸਨ। ਇੱਕ, ਮਨੁੱਖ ਆਪਣੇ ਰੱਬ ਦੇ ਨਾਲ ਆਪਣਾ ਸੰਪਰਕ ਜੋੜ ਲਵੇ। ਦੂਜਾ, ਮਨੁੱਖ ਮਨੁੱਖ ਦੇ ਨਾਲ ਆਪਣਾ ਸੰਪਰਕ ਜੋੜ ਲਵੇ। ਇੱਕ ਸੌ ਤੀਹ ਸਾਲ ਤੋਂ ਇਹ ਜਲਸਾ ਸ਼ੁਰੂ ਹੈ। ਪਹਿਲਾ ਜਲਸਾ ਕਾਦੀਆਂ ਵਿਖੇ ਹੋਇਆ ਸੀ ਅਠਾਰਾਂ ਸੌ ਉਨਾਨਵੇਂ ਈਸਵੀ ਨੂੰ, ਉਸ ਵਿੱਚ ਪਚੱਤਰ ਬੰਦੇ ਆਏ ਸਨ। ਇਸ ਜਲਸੇ ਵਿੱਚ ਅੱਜ ਤੱਕ ਦੀ ਹਾਜ਼ਰੀ ਹੈ ਪੰਜ ਹਜ਼ਾਰ ਤੋਂ ਵੱਧ ਹੈ ਤੇ ਵੱਖ-ਵੱਖ ਕੰਟਰੀਆਂ ਤੋਂ ਬੰਦੇ ਇੱਥੇ ਆ ਰਹੇ ਨੇ।
ਕੀ ਸੰਦੇਸ਼ ਦਿੱਤਾ ਜਾਂਦਾ ਇਸ ਜਲਸੇ ਦੇ ਵਿੱਚ?
ਇਸ ਜਲਸੇ ਦਾ ਸੰਦੇਸ਼ ਸਾਰੀ ਦੁਨੀਆ ਵਾਸਤੇ ਇਹੀ ਹੈ ਕਿ ਮਨੁੱਖ ਮਨੁੱਖ ਦੇ ਨਾਲ ਪਿਆਰ ਤੇ ਮੁਹੱਬਤ ਦੇ ਨਾਲ ਰਹੇ, ਮਨੁੱਖ ਆਪਣੇ ਰੱਬ ਦੇ ਨਾਲ ਆਪਣਾ ਸੰਪਰਕ ਜੋੜੇ ਅਤੇ ਮਨੁੱਖ ਸਾਰੇ ਸੰਸਾਰ ਵਿੱਚ ਮੁਹੱਬਤ, ਪ੍ਰੇਮ ਅਤੇ ਭਾਈਚਾਰਾ ਕਾਇਮ ਕਰੇ।
ਜਿਸ ਤਰੀਕੇ ਨਾਲ ਸਰਬ ਧਰਮ ਸੰਮੇਲਨ ਕਰਾਇਆ ਜਾਂਦਾ, ਉਹਦੇ 'ਚ ਕਿੱਥੋਂ ਕਿੱਥੋਂ ਸ਼ਖਸੀਅਤਾਂ ਆਉਣਗੀਆਂ?
ਸਰਵ ਧਰਮ ਸੰਮੇਲਨ ਇਸ ਜਲਸੇ ਦਾ ਇੱਕ ਮੁੱਖ ਅੰਗ ਹੈ। ਕੱਲ ਦੂਜਾ ਦਿਨ ਹੈ ਇਸ ਜਲਸੇ ਦਾ ਤੇ ਦੂਜੇ ਦਿਨ ਵਿੱਚ ਦੁਪਹਿਰ ਦੇ ਬਾਅਦ ਵਿੱਚ ਵੱਖ-ਵੱਖ ਧਰਮ ਦੇ ਆਗੂ ਇੱਥੇ ਆਉਣਗੇ, ਸਿੱਖ ਧਰਮ ਦੇ, ਹਿੰਦੂ ਧਰਮ ਦੇ। ਉਹਨਾਂ ਨੂੰ ਜਮਾਤ ਅਹਿਮਦੀਆ ਸਟੇਜ ਪ੍ਰੋਵਾਈਡ ਕਰਦੀ ਹੈ। ਇਸ ਸਟੇਜ ਵਿੱਚ ਉਹਨਾਂ ਨੇ ਆ ਕੇ ਆਪਣੇ ਧਰਮ ਦੀ ਖੂਬੀਆਂ ਦੱਸਣੀਆਂ ਨੇ। ਦੂਜੇ ਧਰਮ ਬਾਰੇ ਕੋਈ ਟੀ- ਟੀਕਾ ਟਿੱਪਣੀ ਇੱਥੇ ਨਹੀਂ ਹੁੰਦੀ। ਤੁਹਾਡਾ ਧਰਮ ਸੰਸਾਰ ਵਿੱਚ ਕਿਸ ਤਰ੍ਹਾਂ ਪ੍ਰੇਮ, ਮੁਹੱਬਤ ਤੇ ਭਾਈਚਾਰਾ ਕਾਇਮ ਕਰਦਾ ਹੈ, ਇਸ ਬਾਰੇ ਇਸ ਸਰਵ ਧਰਮ ਸੰਮੇਲਨ ਵਿੱਚ ਸਿੱਖਿਆ ਦਿੱਤੀ ਜਾਂਦੀ ਹੈ।
ਧੰਨਵਾਦ। ਅਹ ਸਰ, ਕੀ ਨਾਮ ਹੈ ਜੀ? ਔਰ ਇਹ ਜਿਹੜਾ ਜਲਸਾ ਵਾ, ਕਿੰਨਵਾਂ ਜਲਸਾ ਹੈ? ਅੱਜ ਪਹਿਲੇ ਦਿਨ ਕਿੱਦਾਂ ਸ਼ੁਰੂਆਤ ਹੋਈ, ਕੀ ਕੀਤਾ ਜਾ ਰਿਹਾ?
ਮੇਰਾ ਨਾਮ ਤਨਵੀਰ ਅਹਿਮਦ ਖਾਦਿਮ ਹੈ। ਕਾਦੀਆਂ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਲਸਾ ਸਾਲਾਨਾ ਕਾਦੀਆਂ ਸ਼ੁਰੂ ਹੋ ਚੁੱਕਿਆ ਹੈ। ਛੱਬੀ, ਸਤਾਈ, ਅਠਾਈ ਦਸੰਬਰ ਤਿੰਨ ਤ- ਤਿੰਨ ਦਿਨ ਹੋਏਗਾ ਕਾਦੀਆਂ ਜਲਸਾ ਔਰ ਸਾਰੇ ਭਾਰਤ ਚੋਂ ਇਹਦੇ ਵਿੱਚ ਜਿਹੜੇ ਨੇ ਉਹ ਮਹਿਮਾਨ ਪਹੁੰਚ ਪਹੁੰਚ ਰਹੇ ਨੇ, ਪਹੁੰਚ ਚੁੱਕੇ ਨੇ, ਅਜੇ ਆ ਵੀ ਰਹੇ ਨੇ ਬਾਸ। ਔਰ ਫਿਰ ਇਸ ਤੋਂ ਬਾਅਦ ਦੇ ਵਿਦੇਸ਼ਾਂ ਤੋਂ ਵੀ ਕਈ ਲੋਕ ਆਏ ਨੇ ਅੱਲਾ ਦੇ ਫਜ਼ਲ ਨਾਲ, ਅਫਰੀਕਾ ਤੋਂ, ਅਮਰੀਕਾ ਤੋਂ, ਯੂਕੇ ਤੋਂ ਔਰ ਬੁੱਧ- ਹੋਰ ਮੁਲਕਾਂ ਤੋਂ ਜਿਹੜੇ ਨੇ ਵਿਦ- ਆਏ ਨੇ ਲੋਕ, ਮਹਿਮਾਨ ਆ ਰਹੇ ਨੇ ਔਰ ਪਹੁੰਚ ਰਹੇ ਨੇ ਔਰ ਪਹੁੰਚਣਗੇ ਇਨਸ਼ਾਅੱਲਾ ਹੋਰ ਵੀ। ਤੇ ਇਹ ਜਲਸਾ ਸਵੇਰੇ ਦੁਆ ਤੋਂ ਸ਼ੁਰੂ ਹੋਇਆ ਹੈ, ਝੰਡਾ ਲਹਿ- ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ ਔਰ ਹੁਣ ਇਹਦੇ ਵਿੱਚ ਜਿਹੜਾ ਨਾ ਉਹ ਦਿਨ ਤਿੰਨ ਦਿਨ ਜਿਹੜਾ ਉਹ ਅ, ਆਤਮਿਕ ਸ਼ਾਂਤੀ ਔਰ ਆਪਸੀ ਭਾਈਚਾਰੇ ਦੇ ਵ- ਉੱਤੇ ਜਿਹੜਾ ਨਾ ਵਿਚਾਰ ਰੱਖਿਆ ਜਾਏਗਾ ਔਰ ਇੱਕ ਦਿਨ ਇਹਦੇ ਸਰਵ ਧਰਮ ਸੰਮੇਲਨ ਵੀ ਹੋਏਗਾ ਵਿਚਕਾਰਲੇ ਦਿਨ। ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆਉਣਗੇ ਔਰ ਸ਼ਾਮਲ ਹੋਣਗੇ, ਆਪਣੇ ਆਪਣੇ ਵਿਚਾਰ ਰੱਖਣਗੇ ਉਹਦਾ ਮਕਸਦ ਇਹ ਹੁੰਦਾ ਹੈ ਕਿ ਦੱਸਿਆ ਜਾਵੇ ਕਿ ਸਭ ਪਾਕ ਹੈ ਪੈਗੰਬਰ ਇੱਕ ਦੂਸਰੇ ਸੇ ਬਿਹਤਰ, ਕਿ ਸਾਰੇ ਰਿਸ਼ੀ ਮੁਨੀ, ਅਵਤਾਰ, ਪੀਰ, ਪੈਗੰਬਰ, ਗੁਰੂ ਸਭ ਪਵਿੱਤਰ ਨੇ, ਪਾਕ ਨੇ, ਇੱਕ ਤੋਂ ਵੱਧ ਕੇ ਇੱਕ ਨੇ, ਸਾਰਿਆਂ ਦਾ ਸਨਮਾਨ ਤੇ ਸਤਿਕਾਰ ਕਰਨਾ ਚਾਹੀਦਾ ਹੈ। ਔਰ ਇਹਦਾ ਮਕਸਦ ਇਹ ਹੈ ਕਿ ਆਪਸੀ ਭਾਈਚਾਰਾ ਵਧੇ, ਕੌਮੀ ਯਕਜਹਿਤੀ ਵਧੇ, ਦੁਨੀਆ ਦੇ ਵਿੱਚ ਅਮਨ ਤੇ ਸ਼ਾਂਤੀ ਕਾਇਮ ਹੋਏ ਔਰ ਖਾਸ ਤੌਰ ਤੇ ਸਾਡੇ ਭਾਰਤ ਭਾਰਤ ਪਿਆਰਾ ਦੇਸ਼ ਜਿਹੜਾ ਭਾਰਤ ਹੈ, ਇਹਦੇ ਵਿੱਚ ਵੀ ਆਪਸੀ ਭਾਈਚਾਰਾ ਤੇ ਪਿਆਰ ਮੁਹੱਬਤ ਦੀ ਫਿਜ਼ਾ ਕਾਇਮ ਹੋ ਜਾਏ।
Times Now Punjab.